ਪਹੁੰਚ ਗਏ ਆਪਣੀ ਮਸ਼ੀਨ ਕੋਲ ਫੇਰ। ਪਹੁੰਚਣਾ ਵੀ ਜ਼ਰੂਰੀ ਤਾਂ ਅੱਜ ਬਾਈ ਸਾਡਾ ਪ੍ਰਵੀਨ ਪਹੁੰਚਿਆ ਤਾਂ। ਹੋਰ ਪ੍ਰਵੀਨ ਬਾਈ?
ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ gps ਛੋਟਾ ਜਿਹਾ ਪੁਰਜਾ ਹੈ ਨਾ ਬਾਈ, gps ਹੋਰ ਵੀ ਬਹੁਤ ਲੱਗਦੇ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਇਹੀ ਹੈ ਨਾ ਲਾਉਣ ਲੱਗੇ ਆ। M S N ਦਿਆਲਪੁਰੀਆਂ ਦੀ ਟੀਮ ਨੇ ਜਿਹੜਾ gps ਆ ਨਾ, ਕੁਛ ਇਹਦੇ ਵਿੱਚ ਖਾਸੇ ਆ। ਖਾਸ ਕੀ ਆ ਇਹਦੇ ਵਿੱਚ? ਜਿਹੜੀ ਆ ਨਾ ਤੁਹਾਨੂੰ ਖੇਤ ਤੋਂ ਲੈ ਕੇ ਔਰ ਬਿੱਗੇ ਕੀਲੇ ਕਨਾਲਾਂ, ਸਹੀ ਹੈ ਜੀ, ਬਿਸਵੇ ਨਹੀਂ, ਕੀ- ਕ- ਬਿੱਗੇ ਕਨਾਲਾਂ ਕੀਲੇ, ਤਿੰਨ ਚੀਜ਼ਾਂ ਐਡ ਕਰੀਆਂ।
ਕਨਾਲਾਂ ਵਿਕੇ।
ਤਿੰਨ ਚੀਜ਼ਾਂ ਇਹਦੇ ਵਿੱਚ ਐਡ ਕਰੀਆਂ ਬਾਈ ਉਹਨਾਂ ਨੇ ਵੀ ਜਿਵੇਂ ਆਪਣੇ combine ਵਾਲਿਆਂ ਦਾ ਨਾ ਬਾਹਰ ਸਟੇਟਾਂ ਦੇ ਵਿੱਚ ਬਹੁਤ ਔਖਾ ਹੁੰਦਾ। ਪ੍ਰਵੀਨ ਬਾਈ, ਤੁਹਾਨੂੰ ਬਹੁਤ ਅਸੀਸਾਂ ਮਿਲਣੀਆਂ ਯਾਰ ਇਹ ਚੀਜ਼ ਲੱਗ ਜਾਣੀ।
ਬਹੁਤ ਬਹੁਤ ਔਖਾ। ਵੀਰ ਮੇਰੇ, ਕੋਸ਼ਿਸ਼ ਇਹ ਹੈ ਵੀ ਜਿਹੜੇ ਮੇਰੇ ਵੀਰ ਬਾਹਰ ਜਾਣ ਵਾਲੇ ਨੇ, ਉਹਨਾਂ ਲਈ ਤਾਂ ਥੋੜਾ ਜਿਹਾ ਮਤਲਬ ਚੀਜ਼ ਚਾਹੇ ਛੋਟੀ ਜਿਹੀ ਪਰ ਕੰਮ ਬਹੁਤ ਕਰਨਾ,
ਹੂੰ ਹੂੰ ਬ- ਹਾਂ, ਚੀਜ਼ ਭਾਵੇਂ ਛੋਟੀ ਉਹ ਆ, ਦੋ ਉਂਗਲਾਂ ਇੱਕ ਉਂਗ- ਹੂੰ
ਪਰ ਕੰਮ ਬਹੁਤ ਕਰਨਾ। ਦੂਜਾ ਨੰਬਰ ਇਹ ਵੀ ਆ ਵੀ ਜਿਹੜੇ ਜਿੰਨੇ ਕੀ ਚੋਰੀ ਵਾਲੇ ਬੰਦੇ ਤੇ ਮੰਨ ਲਓ ਆਪਾਂ ਬਾਹਰ ਜਦੋਂ ਜਾਂਦੇ, ਚੋਰੀ ਹੈ ਜਿਨ੍ਹਾਂ ਦੀ, ਉਹਨਾਂ ਲਈ ਤਾਂ ਯਾਰ ਇਹ ਸਮਝ ਲੈ ਵੀ ਇਹ ਇੱਕ ਤਰ੍ਹਾਂ ਦਾ ਐ ਲਾ ਲਓ ਵੀ ਇੱਕ ਬੰਦਾ ਕੰਮ ਲੈ ਲਿਆ ਵੀ ਭਾਈ ਮਿਣ ਦੋ, ਜਗ੍ਹਾ ਮਿਣ ਦੋ ਉਹਦੀ ਕਿੰਨੀ ਹੈ।
ਹੂੰ ਹਾਂ, ਬਸ ਇੱਕ ਚੌਂਕੀ ਵੀ ਇੱਕ ਚੌਂਕ ਬਸ ਇੱਕ ਚੌਂਕੀਦਾਰ ਸਮਝ ਲਓ ਇਹ ਰੱਖ ਲਿਆ। ਇਹ ਐ ਵੀ ਜਿਵੇਂ ਬੈਟਰੀਆਂ ਬੂਟਰੀਆਂ ਵੀ ਲਾਉਂਦੇ ਆ ਨਾ, ਜਿਵੇਂ ਅੱਜ ਕੱਲ ਆਪਾਂ ਐਡਵਾਂਸ ਹੁੰਦੇ ਜਾਂਦੇ, gps ਲਾ ਲਿਓ, ਉਦਾਂ ਹੀ ਉਦਾਂ ਚੋਰ ਵੀ ਐਡਵਾਂਸ ਹੁੰਦੇ ਜਾਂਦੇ ਆ। ਇਹ ਬੈਟਰੀਆਂ ਲਾਉਣ ਤੋਂ ਬਾਅਦ ਵੀ ਤੁਹਾਡਾ ਦੋ ਦਿਨ ਆ ਜਿਹੜਾ ਹਨਾ ਵੀ ਬੈਕਅਪ ਦਿਆ ਕਰੂਗਾ ਵੀ ਕਿੱਥੇ ਆ ਦੋ ਦਿਨ ਦਾ। ਉਹ ਤੋਂ ਬਾਅਦ ਫਿਰ ਚੀਜ਼ ਦਾ ਕੋਈ ਲਾਪਤਾ ਹੋਣਾ। ਬਾਕੀ ਆਪਣੀ ਮਸ਼ੀਨ ਤੇ ਬਾਈ ਲੱਗੇ ਹੋਏ ਆ ਬਾਈ ਪ੍ਰਵੀਨ ਉਹਨੇ ਫਿੱਟ ਕਰਨਾ। ਬਾਕੀ ਸਕਰੀਨ ਦੇ ਉੱਤੇ ਨੰਬਰ ਦਿੱਤਾ ਜੇ ਕਿਸੇ ਨੇ ਬੁਕਿੰਗ ਕਰਵਾਉਣੀ।